ਵੀਰੇ, ਕਦੋਂ ਦਾ ਤੇਰਾ ਫੋਨ ਗਵਾਚਾ ਸੀ?
ਜੀ ਸਰ, 15 ਦਿਨ ਹੋ ਗਏ ਇਹਨੂੰ।
15 ਦਿਨ ਹੋ ਗਏ।
ਹਾਂਜੀ।
ਤੇ ਕਿੰਨੇ ਕੁ ਚੱਕਰ ਮਾਰੇ ਥਾਣੇ ਦੇ ਆਉਂਦਾ ਰਹਿੰਦਾ ਰਿਹਾ?
ਸਰ, ਤਿੰਨ ਚਾਰ ਚੱਕਰ ਮਾਰੇ ਸਰ ਜੀ, ਤੇ ਗੱਲ ਨਹੀਂ ਬਣੀ। ਹਾਂਜੀ।
ਹੁਣ ਫਿਰ ਕਿੱਦਾਂ ਬਰਾਮਦ ਹੋਇਆ ਫੋਨ?
ਹੁਣ ਸਰ ਜੀ, SHO ਸਾਹਿਬ ਨਾਲ ਮਿਲ ਕੇ ਜਦੋਂ ਮਿਲੇ ਤੇ ਫਿਰ ਉਹਨਾਂ ਨੇ ਸਾਰੀ ਆਪਣੀ ਪਰੇਸ਼ਾਨੀ ਦੱਸੀ ਤੇ ਉਹਨਾਂ ਨੇ ਫਿਰ ਗਾੜੀ ਹੈਲਪ, ਅੱਗੇ ਹੈਲਪ ਕੀਤੀ ਜੀ।
ਤੈਨੂੰ ਉਮੀਦ ਹੈਗੀ ਸੀ ਵੀ ਤੈਨੂੰ ਨਵਾਂ ਫੋਨ ਮਿਲ ਜੂਗਾ? ਤੇਰਾ ਜਿਹੜਾ ਗਿਆ ਜਾਂ ਪੁਰਾਣਾ ਫੋਨ ਸੀ, ਇੱਕਦਮ ਤੁਹਾਨੂੰ ਡੱਬਾ ਪੈਕ ਨਵਾਂ ਫੋਨ ਦਿੱਤਾ, ਤੈਨੂੰ ਉਮੀਦ ਸੀ ਜਨਾਬ ਹੋਣਾਂ ਤੋਂ?
ਨਹੀਂ, ਬੋਲਤੇ ਵੀ ਉਮੀਦ ਤੇ ਨਹੀਂ ਸੀਗੀ, ਕਿਉਂਕਿ ਜਿਹੜੀ ਚੀਜ਼ ਗਵਾਚ ਜਾਂਦੀ ਉਹਦੀ ਉਮੀਦ ਤੇ ਚਲੋ ਨਹੀਂ ਹੁੰਦੀ, ਪਰ ਬਹੁਤ ਬਹੁਤ thank you ਉਹਨਾਂ ਦਾ ਕਿ ਉਹਨਾਂ ਨੇ ਇੰਨੀ ਵੱਡੀ ਹੈਲਪ ਕੀਤੀ ਸਾਡੀ।
ਜਨਾਬ, ਵਧਾਈ ਦੇ ਪਾਤਰ ਹੋ। ਅੱਜ ਅਸੀਂ ਦੇਖਿਆ ਇੰਨੀ ਬਰਸਾਤ ਵਿੱਚ ਇਹ ਪਰਿਵਾਰ ਆਇਆ ਜਿਹਦਾ ਕਿ ਫੋਨ ਮਿਸਿੰਗ ਹੋਇਆ ਸੀ, ਤੁਹਾਡੇ ਵੱਲੋਂ ਫੋਨ ਦਿੱਤਾ ਗਿਆ।
ਫੋਨ ਬਹੁਤ ਵੈਲਿਊਏਬਲ ਚੀਜ਼ ਸੀ ਉਸ ਟਾਈਮ 'ਤੇ, ਲੈਣ ਦੀ ਮਤਲਬ ਉਸ ਟਾਈਮ ਸਮਰੱਥਾ ਨਹੀਂ ਸੀ। ਚਲੋ ਅੱਜ ਦਾ ਫੋਨ ਮਿਲ ਗਿਆ, ਖੁਸ਼ ਹੈ ਤੇ ਸਾਨੂੰ ਵੀ ਖੁਸ਼ੀ ਇਸ ਗੱਲ ਦੀ। ਸਾਡੀ ਸਾਰਿਆਂ ਦੀ ਇਹੀ ਕੋਸ਼ਿਸ਼ ਹੁੰਦੀ ਵੀ ਸਾਰੇ ਪਾਸੇ ਸੌਖੀ ਹੋਵੇ, ਕਦੇ ਚੋਰੀ ਲੁੱਟ ਖੋਹ ਇਹੋ ਜਿਹੀ ਕੋਈ ਵਾਰਦਾਤ ਨਾ ਹੋਵੇ, ਤਾਂ ਹੀ ਪੁਲਿਸ ਰਿਲੈਕਸ ਰਹੂਗੀ, ਬਾਕੀ ਕੰਮ ਕਰ ਸਕੂਗੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਛੇਹਰਟੇ ਦੀਆਂ, ਥਾਣੇ ਦੀਆਂ ਅਤੇ ਉਸ ਨੌਜਵਾਨ ਦੀਆਂ ਜਿਹਦਾ ਕਿ ਨੌਜਵਾਨ ਦਾ ਪਿਛਲੇ ਦਿਨੀ ਫੋਨ ਜਿਹੜਾ ਕਿ ਮਿਸਿੰਗ ਹੋ ਗਿਆ ਸੀ, ਕਿਤੇ ਡਿੱਗ ਪਿਆ ਸੀ। ਅੱਜ 15 ਦਿਨ ਹੋ ਗਏ ਨੇ ਇਸ ਨੌਜਵਾਨ ਨੂੰ ਇਸ ਥਾਣੇ ਦੇ ਚੱਕਰ ਮਾਰਦਿਆਂ, ਪਰ ਅੱਜ SHO ਸਾਹਿਬ ਜਿਹੜੇ ਕਿ ਥਾਣਾ ਵਿਨੋਦ ਕੁਮਾਰ, ਜਿਹੜੇ ਵਿਨੋਦ ਸ਼ਰਮਾ ਜੀ ਇਹ ਥਾਣੇ ਦੇ SHO ਨੇ, ਉਹਨਾਂ ਵੱਲੋਂ ਬੜਾ ਇੱਕ ਦਰਿਆਦਿਲੀ ਵਿਖਾਈ ਗਈ ਅਤੇ 2 ਘੰਟਿਆਂ ਵਿੱਚ ਜਿਹੜਾ ਕਿ ਫੋਨ ਜਿਹੜਾ ਬਰਾਮਦ ਕਰਕੇ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਅੱਜ ਪਰਿਵਾਰਕ ਮੈਂਬਰ ਪਹੁੰਚੇ ਨੇ ਅਤੇ ਸੁੰਦਰ ਦਾ ਵੀ ਜਿਹੜਾ ਕਿ SHO ਸਾਹਿਬ ਵੱਲੋਂ ਜਿਹੜਾ ਕਿ ਇਹਨਾਂ ਨੂੰ ਫੋਨ ਵਾਪਸ ਹੈਂਡਓਵਰ ਕੀਤਾ ਗਿਆ, ਨਵਾਂ ਫੋਨ, ਅਤੇ ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਸਰੋਪਾ ਪਾ ਕੇ ਸਨਮਾਨਿਤ ਵੀ ਕੀਤਾ ਗਿਆ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਬੜੀਆਂ ਭਾਵੁਕ ਕਰਨ ਵਾਲੀਆਂ ਨੇ। ਇਹ ਜਿਹੜਾ ਨੌਜਵਾਨ ਹੈ, ਸੁੰਦਰ ਦਾ ਨਾਂ ਆ ਅਤੇ ਇਹ ਚੰਗੀ ਤਰ੍ਹਾਂ ਚੱਲ ਫਿਰ ਨਹੀਂ ਸਕਦਾ ਅਤੇ ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਇਹਦਾ ਥਾਣੇ ਦੇ ਚੱਕਰ ਕੱਟ ਰਿਹਾ ਸੀ, ਇਹਦਾ ਨਹੀਂ ਸੀ ਫੋਨ ਜਿਹੜਾ ਕਿ ਮਿਲ ਨਹੀਂ ਰਿਹਾ। ਪਰ ਜਦੋਂ SHO ਸਾਹਿਬ ਦੇ ਨੌਲੇਜ 'ਚ ਜਿਹੜਾ ਧਿਆਨ ਵਿੱਚ ਆਇਆ, ਉਸ ਤੋਂ ਬਾਅਦ SHO ਸਾਹਿਬ ਨੇ 2 ਘੰਟਿਆਂ ਵਿੱਚ ਹੀ ਜਿਹੜਾ ਫੋਨ ਜਿਹੜਾ ਉਹ ਬਰਾਮਦ ਕਰਕੇ ਦਿੱਤਾ। ਗੱਲਬਾਤ ਹੀ ਕਰਾਂਗੇ ਵੀਰ ਦੇ ਨਾਲ। ਵੀਰੇ, ਕਦੋਂ ਦਾ ਤੇਰਾ ਫੋਨ ਗਵਾਚਾ ਸੀ?
ਜੀ ਸਰ, 15 ਦਿਨ ਹੋ ਗਏ ਇਹਨੂੰ।
15 ਦਿਨ ਹੋ ਗਏ।
ਹਾਂਜੀ।
ਤੇ ਕਿੰਨੇ ਕੁ ਚੱਕਰ ਮਾਰੇ ਥਾਣੇ ਦੇ ਆਉਂਦਾ ਰਹਿੰਦਾ ਰਿਹਾ?
ਸਰ, ਤਿੰਨ ਚਾਰ ਚੱਕਰ ਮਾਰੇ ਸਰ ਜੀ, ਤੇ ਗੱਲ ਨਹੀਂ ਬਣੀ।
ਅੱਛਾ, ਤੇ ਹੁਣ ਫਿਰ ਕਿੱਦਾਂ ਬਰਾਮਦ ਹੋਇਆ ਫੋਨ?
ਹਾਂਜੀ। ਹੁਣ ਸਰ ਜੀ, SHO ਸਾਹਿਬ ਨਾਲ ਮਿਲ ਕੇ ਜਦੋਂ ਮਿਲੇ ਤੇ ਫਿਰ ਉਹਨਾਂ ਨੇ ਸਾਰੀ ਆਪਣੀ ਪਰੇਸ਼ਾਨੀ ਦੱਸੀ ਤੇ ਉਹਨਾਂ ਨੇ ਫਿਰ ਗਾੜੀ ਹੈਲਪ, ਅੱਗੇ ਹੈਲਪ ਕੀਤੀ ਜੀ। ਹਾਂਜੀ।
ਤੇ ਮੈਨੂੰ ਇਹ ਵੀ ਤੈਨੂੰ ਉਮੀਦ ਹੈਗੀ ਸੀ ਵੀ ਤੈਨੂੰ ਨਵਾਂ ਫੋਨ ਮਿਲ ਜੂਗਾ? ਤੇਰਾ ਜਿਹੜਾ ਗਿਆ ਜਾਂ ਪੁਰਾਣਾ ਫੋਨ ਸੀ, ਇੱਕਦਮ ਤੁਹਾਨੂੰ ਡੱਬਾ ਪੈਕ ਨਵਾਂ ਫੋਨ ਦਿੱਤਾ, ਤੈਨੂੰ ਉਮੀਦ ਸੀ ਜਨਾਬ ਹੋਣਾਂ ਤੋਂ?
ਨਹੀਂ, ਬੋਲਤੇ ਵੀ ਉਮੀਦ ਤੇ ਨਹੀਂ ਸੀਗੀ, ਕਿਉਂਕਿ ਜਿਹੜੀ ਚੀਜ਼ ਗਵਾਚ ਜਾਂਦੀ ਉਹਦੀ ਉਮੀਦ ਤੇ ਚਲੋ ਨਹੀਂ ਹੁੰਦੀ, ਪਰ ਬਹੁਤ ਬਹੁਤ thank you ਉਹਨਾਂ ਦਾ ਕਿ ਉਹਨਾਂ ਨੇ ਇੰਨੀ ਵੱਡੀ ਹੈਲਪ ਕੀਤੀ ਸਾਡੀ ਮਜਬੂਰੀ ਨੂੰ, ਮੈਡੀਕਲ ਕੰਡੀਸ਼ਨ ਨੂੰ ਦੇਖਦੇ ਹੋਏ ਸਾਡੀ ਇੰਨੀ ਹੈਲਪ ਕੀਤੀ। ਬਹੁਤ ਬਹੁਤ thank you ਮੈਂ ਕਰਨਾ ਚਾਹੂੰਗਾ ਉਹਨਾਂ ਨੂੰ।
ਮੈਨੂੰ ਅੱਜ ਚਿਹਰੇ ਤੇ ਕਿੰਨੀ ਖੁਸ਼ੀ ਆਈ ਹੈ ਤੇ ਪੁਲਿਸ ਬਾਰੇ ਤੁਹਾਡਾ ਇਹਦੇ ਬਾਰੇ ਕੀ ਕਹਿਣਾ? ਜਨਾਬ ਨੇ ਜਿਹੜੇ SHO ਸਾਹਿਬ ਨੇ ਵਿਨੋਦ ਸ਼ਰਮਾ ਜੀ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਵਾ?
ਸਰ, ਮੈਂ ਕਹਿੰਦਾ SHO ਸਾਹਿਬ ਵਰਗਾ ਅਗਰ ਆਪਣੇ ਪੂਰੇ ਅੰਮ੍ਰਿਤਸਰ 'ਚ ਆ ਜੇ ਅਫਸਰ ਤੇ ਕੋਈ ਸਾਡੇ ਵਰਗੇ ਗਰੀਬ ਬੰਦੇ ਨੂੰ ਕਿਸੇ ਨੂੰ ਧੱਕੇ ਖਾਣ ਦੀ ਲੋੜ ਨਹੀਂ ਪੈਣੀ। ਔਰ ਬਹੁਤ ਹੀ ਉਹਨਾਂ ਨੇ ਬਹੁਤ ਵਧੀਆ ਉਹਨਾਂ ਕੋਆਪਰੇਟ ਕੀਤਾ ਅਤੇ ਬਹੁਤ ਹੀ ਵਧੀਆ ਉਹਨਾਂ ਨੇ ਤਰੀਕੇ ਨਾਲ ਗੱਲਬਾਤ ਕਰਕੇ ਮਸਲੇ ਨੂੰ ਸੁਲਝਾਇਆ।
ਬਿਲਕੁਲ ਜੀ। ਤੇ ਮੈਨੂੰ ਇਹ ਦੱਸੋ ਕਿ ਅੱਜ ਤੁਹਾਡੇ ਵੱਲੋਂ ਸਨਮਾਨਿਤ ਕੀਤਾ ਗਿਆ ਵਾ ਤੇ ਅੱਜ ਤੁਹਾਡਾ ਫੋਨ ਹੀ ਹੈਂਡਓਵਰ ਕਰਤਾ ਗਿਆ ਤੁਹਾਨੂੰ?
ਹਾਂਜੀ ਸਰ। ਹਾਂਜੀ ਸਰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਵੀ ਸੁੰਦਰ ਦੇ ਚਿਹਰੇ ਤੇ ਕਿੰਨੀ ਖੁਸ਼ੀ ਆ ਅਤੇ ਉਹਨਾਂ ਕਹਿਣਾ ਵੀ ਮੈਨੂੰ ਮੇਰਾ ਫੋਨ ਨਵਾਂ ਹੈਂਡਓਵਰ ਕਰ ਦਿੱਤਾ ਗਿਆ ਵਾ। ਬਹੁਤ ਧੰਨਵਾਦ ਕੀਤਾ ਜਨਾਬ SHO ਸਾਹਿਬ ਜਿਹੜੇ ਕਿ ਵਿਨੋਦ ਸ਼ਰਮਾ ਜੀ ਦਾ। ਤੇ ਹੁਣ ਗੱਲਬਾਤ ਕਰਾਂਗੇ ਜਿਹੜੇ ਕਿ ਜਤਿੰਦਰ ਕਿਸਾਨ ਆਗੂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜਤਿੰਦਰ ਜੀ, ਇਹ ਮਾਮਲਾ ਤੁਹਾਡੇ ਕੋਲ ਸਾਹਮਣੇ ਆਇਆ ਸੀ ਪਹਿਲਾਂ, ਕੀ ਕਹਿਣਾ ਚਾਹੋਗੇ? ਕਿੰਨੇ ਕੁ ਪੁਲਿਸ ਨੇ ਮਦਦ ਕੀਤੀ ਆ? ਅੱਜ ਇਸ ਨੌਜਵਾਨ ਦੇ ਚਿਹਰੇ ਤੇ ਕਿੰਨੀ ਖੁਸ਼ੀ ਅੱਜ?
ਮੈਂ ਇੱਕ ਗੱਲ ਤੁਹਾਡੇ ਮੀਡੀਆ ਰਾਹੀਂ ਦੱਸ ਦੇਣਾ ਚਾਹੁੰਦਾ ਵੀ ਇਹਨਾਂ ਦਾ ਪਿਓ ਸਿਰ ਤੇ ਨਹੀਂ ਹੈਗਾ ਔਰ ਇਹ ਮੁੰਡਾ ਜਿਹੜਾ ਆ, ਇਹ ਆਪਣਾ ਇੱਕ ਦੁਕਾਨ ਜਿਹੜੀ ਕੁਰਕਰਿਆਂ ਦੀ ਚਲਾ ਕੇ ਉਹ ਤੋਂ ਗੁਜ਼ਾਰਾ ਕਰਦਾ ਔਰ ਉਹ ਤੋਂ ਹੀ ਇਹਨੇ ਕਮਾਈ ਕਰਕੇ ਇਹ ਜਿਹੜਾ ਇਹ ਫੋਨ ਇਹਨੇ ਲਿਆ ਸੀ। ਤੇ ਫੋਨ ਜਿਹੜਾ ਗੁੰਮ ਹੋਣ ਤੇ ਇਹ ਵਿਚਾਰੇ ਨੇ ਥਾਣੇ ਤੇ ਆਣ ਕੇ ਦਰਖਾਸਤ ਦਰਖੂਸ਼ ਵੀ ਦਿੱਤੀ, ਚਲੋ ਇਹਨਾਂ ਭਾਲ ਵੀ ਕੀਤੀ, ਪਰ ਜਦੋਂ SHO ਸਾਹਿਬ ਵਿਨੋਦ ਸ਼ਰਮਾ ਨੂੰ ਪਤਾ ਲੱਗਾ, ਉਹਨਾਂ ਨੇ ਇਹਨਾਂ ਨੂੰ ਫੋਨ ਅੱਧੇ ਪੌਣੇ ਘੰਟੇ ਦੇ ਵਿੱਚ ਹਾਸਲ ਕਰਕੇ ਦੇ ਦਿੱਤਾ ਔਰ ਚੰਗੀ ਤਰ੍ਹਾਂ ਇਹਨਾਂ ਦੀ ਮਦਦ ਕੀਤੀ। ਪਰ ਮੈਂ ਇਸ ਗੱਲੋਂ ਫਿਰ ਸਰਕਾਰ ਅਗਾੜੀ ਇਹ ਵੀ ਬੇਨਤੀ ਕਰਨਾ ਚਾਹੁੰਦਾ ਵੀ ਜਿੱਥੇ ਚੰਗੇ ਅਫਸਰ ਚੰਗਾ ਕੰਮ ਕਰਦੇ ਨੇ, ਉਹਨਾਂ ਦੀ ਸ਼ਲਾਘਾ ਵੀ ਕਰਿਆ ਕਰੀਏ, ਉਹਨਾਂ ਨੂੰ ਤਾਰੀਫ ਦੇ ਪਾਤਰ ਵੀ ਹੁੰਦੇ ਨੇ। ਵੀ ਜਿੱਥੇ ਇਹ ਮੁੰਡਾ ਹੈਂਡੀਕੈਪ ਆ, ਤੁਰ ਨਹੀਂ ਸਕਦਾ, ਮਹਾ ਮੇਰੇ ਹਿਸਾਬ ਨਾਲ ਸਾਈਕਲ ਦੀ ਰੇਹੜੀ ਤੇ ਜਾ ਕੇ ਆਪਣਾ ਕਾਰੋਬਾਰ ਆਪ ਵਿਚਾਰਾ ਕਰਦਾ, ਇੱਕ ਭੀਖ ਮੰਗਣ ਨਾਲੋਂ ਤੇ ਚੰਗਾ ਕੰਮ ਕਰਨ ਡਿਆ। ਪਰ ਇਹਦੇ ਨਾਲ ਜਿਹੜਾ ਇਹ ਹੋਇਆ ਸੀ ਹਾਦਸਾ, ਪਰ ਮੈਂ ਫਿਰ ਵੀ ਇੱਕ ਅਫਸਰ ਦੇ ਥਰੂ ਕਰਕੇ ਕਹਿਣਾ ਚਾਹੁੰਦਾ ਆ ਤੁਹਾਡੇ ਮੀਡੀਆ ਰਾਹੀਂ ਸਾਰੇ ਅਫਸਰਾਂ ਨੂੰ ਵੀ ਜਿੰਨੇ ਵੀ ਅਫਸਰ ਆ, ਜੇ ਚੰਗਾ ਕੰਮ ਕਰਦੇ ਆ ਤੇ ਸਾਰੇ ਉਹਨਾਂ ਦੀ ਸ਼ਲਾਘਾ ਕਰਨਗੇ, ਮਾੜਾ ਕੰਮ ਕਰਨਗੇ ਤੇ ਮਾੜੀ ਕਰਦੇ ਆ। ਪਰ ਵਿਨੋਦ ਸ਼ਰਮਾ ਸਾਹਿਬ ਜਿਹੜੇ ਸਾਡੇ ਛੇਹਰਟੇ ਦੇ SHO ਨੇ, ਉਹਨਾਂ ਬਹੁਤ ਵਧੀਆ ਇਹ ਮਿਸਾਲ ਕਾਇਮ ਕੀਤੀ ਵੀ ਜਿਹੜਾ ਇਹਨਾਂ ਨੂੰ 2 ਘੰਟਿਆਂ ਦੇ ਅੰਦਰ ਅੰਦਰ ਜਿਹੜਾ ਫੋਨ ਇਹਨਾਂ ਨੂੰ ਦੇ ਦਿੱਤਾ ਹਾਸਲ ਕਰਕੇ।
ਅਸੀਂ ਦੇਖਿਆ ਵੀ ਜਦੋਂ ਗੱਲਬਾਤ ਕੀਤੀ, ਸੁੰਦਰ ਦਾ ਵੀ ਕਹਿਣਾ ਸੀ ਵੀ ਪਿਛਲੇ ਜਦੋਂ ਜਦੋਂ ਮੇਰਾ ਫੋਨ ਇਸ ਤਰ੍ਹਾਂ ਡਿੱਗ ਪੈਂਦਾ, ਮਿਸਿੰਗ ਹੋ ਜਾਂਦਾ, ਤੇ ਕਾਫੀ ਦਿਨ ਹੋ ਗਏ ਸੀ ਮੈਂ ਕੰਪਲੇਂਟ ਲਿਖਾਈ ਨੂੰ, ਪਰ ਕੋਈ ਕਾਰਵਾਈ ਨਹੀਂ ਕੀਤੀ ਗਈ ਸੀ। ਕਹਿੰਦਾ ਵੀ ਜਦੋਂ ਜਨਾਬ ਹੁਣ SHO ਸਾਹਿਬ ਦੇ ਧਿਆਨ 'ਚ ਲਿਆਂਦਾ ਗਿਆ, ਉਸ ਤੋਂ ਬਾਅਦ ਜਿਹੜੀ ਕਾਰਵਾਈ ਤੇਜ਼ ਹੋਈ ਹੈ, ਇਹਦੇ ਵਿੱਚ ਕਿੰਨੀ ਸੱਚਾਈ ਹੈ?
ਇਹਦੇ ਵਿੱਚ ਵੀ ਇਹ ਆਉਂਦੇ ਰਹੇ ਵਿਚਾਰੇ, ਕੋਈ ਬੰਦਾ ਲੈ ਕੇ ਉਹ ਮੁੜ ਜਾਂਦੇ ਰਹੇ ਵਾਪਸ, ਪਰ ਉਹਨਾਂ ਤੱਕ ਅਕਸਰ ਗੱਲ ਨਹੀਂ ਪਹੁੰਚੀ ਔਰ ਆਪਣੀ ਕੰਡੀਸ਼ਨ ਨਹੀਂ ਉਹਨਾਂ ਨੇ ਵੇਖੀ। ਹੁਣ ਜਦੋਂ ਉਹਨਾਂ ਕੰਡੀਸ਼ਨ ਇਸ ਬੰਦੇ ਦੀ ਵੇਖੀ ਆ, ਮੁੰਡੇ ਦੀ, ਵੀ ਇਹਦਾ ਪਿਓ ਨਹੀਂ ਸਿਰ ਤੇ ਹੈਗਾ ਔਰ ਇਹ ਹੈਂਡੀਕੈਪ ਆ, ਆਪਣਾ ਰੁਜ਼ਗਾਰ ਇਹਨੇ ਤੋਰਿਆ ਆ, ਕਿੱਦਾਂ ਕਮਾਈ ਕਰਨ ਡਿਆ, ਫਿਰ ਉਸ ਨੂੰ ਮੱਦੇ ਨਜ਼ਰ ਰੱਖਦੇ ਵੇਖਦੇ ਆ ਇਹਨਾਂ ਨੂੰ ਉਹ ਜਿਹੜਾ ਫੋਨ ਆ ਕਰਵਾ ਕੇ ਦਿੱਤਾ ਆ 2 ਘੰਟਿਆਂ ਦੇ ਅੰਦਰ।
ਅਸੀਂ ਦੇਖਿਆ ਅੱਜ ਝੜੀ ਲੱਗੀ ਪਈ ਆ, ਸਵੇਰ ਦਾ ਮੀਂਹ ਪੈ ਰਿਹਾ, ਪਰ ਫਿਰ ਵੀ ਤੁਸੀਂ ਇੰਨੀ ਮੀਂਹ ਵਿੱਚ ਵੜਦੇ ਜਾਇਓ, ਝੜੀ ਵਿੱਚ ਆਏ ਹੋ। ਇੱਥੇ ਆ ਕੇ ਆਉਣ ਦਾ ਕਾਰਨ ਕੀ ਤੁਸੀਂ ਸਮਝਿਆ ਹਰ ਅੱਜ?
ਆਉਣ ਦਾ ਕਾਰਨ ਵੀਰ ਜੀ ਇਹ ਆ ਵੀ ਅੱਜ ਅਸੀਂ SHO ਸਾਹਿਬ ਵਿਨੋਦ ਸ਼ਰਮਾ ਨੂੰ ਆਪਣੇ ਵੱਲੋਂ ਸਰੋਪਾ ਭੇਟ ਕਰਕੇ ਸਨਮਾਨਿਤ ਕੀਤਾ ਵੀ ਤੁਸੀਂ ਠੀਕ ਜੇ, ਸਾਡੇ ਛੇਹਰਟੇ ਏਰੀਏ ਦੇ ਵਿੱਚ ਚੰਗਾ ਕੰਮ ਕਰ ਰਹੇ ਜੇ, ਨਸ਼ੇ ਨੂੰ ਵੀ ਠੱਲ ਪਾ ਰਹੇ ਜੇ, ਔਰ ਜਿਹੜੇ ਇੱਦਾਂ ਦੇ ਗਰੀਬ ਬੰਦੇ ਨੇ ਜਾਂ ਕੋਈ ਹੈਂਡੀਕੈਪ ਹੈ ਜਾਂ ਕੋਈ ਵੀ ਮਸਲਾ ਆ, ਉਹਦਾ ਚੰਗਾ ਤਰ੍ਹਾਂ ਤੁਸੀਂ ਜਿਹੜਾ ਨਿਚੋੜ ਕੱਢਦੇ ਜੇ ਤੇ ਸ਼ਾਬਾਸ਼ ਦੇਣ ਦਾ ਹੱਕ ਵੀ ਸਾਡਾ ਬਣਦਾ ਆ। ਜੇ ਅਫਸਰ ਸਾਡੇ ਏਰੀਏ 'ਚ ਲੱਗੇ ਨੇ, ਚੰਗਾ ਕੰਮ ਕਰਨਗੇ ਤੇ ਉਹਨਾਂ ਦੀ ਜ਼ਰੂਰ ਅਸੀਂ ਹੌਸਲਾ ਅਫਜ਼ਾਈ ਕਰਾਂਗੇ, ਤਾਰੀਫ ਵੀ ਕਰਾਂਗੇ, ਸਰੋਪੇ ਨਾਲ ਸਨਮਾਨਿਤ ਵੀ ਕਰਾਂਗੇ। ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਤਰੱਕੀ ਬਖਸ਼ੇ, ਕਿਉਂਕਿ ਜਿਹੜਾ ਬੰਦਾ, ਤੁਹਾਨੂੰ ਫਿਰ ਦੱਸਿਆ ਵੀ ਜਿਹੜਾ ਬੰਦਾ ਚੰਗਾ ਕਰੂਗਾ ਅਫਸਰ, ਉਹਦੀ ਸ਼ਲਾਘਾ ਬਣਨੀ ਕਰਨੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਜੀ, ਉਹਨਾਂ ਦੇ ਭਰਾ ਨਾਲ ਜ਼ਰੂਰ ਗੱਲ ਕਰਾਂਗੇ। ਮੈਨੂੰ ਇਸ ਵੀ ਕਿ ਲੱਗਦਾ ਸੀ ਤੁਹਾਨੂੰ ਉਮੀਦ ਹੈਗੀ ਸੀ ਤੁਹਾਡਾ ਫੋਨ ਇਸ ਤਰ੍ਹਾਂ ਤੁਹਾਨੂੰ ਮਿਲ ਜੂਗਾ, ਨਵਾਂ ਮਿਲ ਜੂਗਾ ਜਾਂ ਤੁਹਾਡੀ ਕੋਈ ਥਾਣੇ 'ਚ ਸੁਣਵਾਈ ਹੋ ਜੂਗੀ? ਪਹਿਲੋਂ ਕਿੰਨੇ ਦਿਨ ਚੱਕਰ ਕਰਦੇ ਰਹੇ ਥਾਣੇ ਦੇ ਆ ਕੇ?
ਪਹਿਲਾਂ ਸਰ 2-4 ਦਿਨ ਅਸੀਂ ਆਉਂਦੇ ਰਹੇ ਹਾਂ, ਪਰ ਆਪਣਾ ਇੱਥੇ ਜੋ ਕਾਰਵਾਈ ਹੋਈ ਸੀ, ਉਹ ਆਪਣਾ ਕਹਿ ਰਹੇ ਸੀ ਕਿ ਚਲੋ ਠੀਕ ਹੈ, ਕਰ ਲਾਂਗੇ। ਹੁਣ ਜਦੋਂ ਆਪਣਾ SHO ਸਾਹਿਬ ਨੂੰ ਜਦੋਂ ਗੱਲ ਪਈ, ਉਹਨਾਂ ਦੇ ਭਾਜੀ ਦੇ ਥਰੂ ਗੱਲ ਪਹੁੰਚੀ ਉਹਨਾਂ ਕੋਲ, ਅਤੇ ਫਿਰ SHO ਸਾਹਿਬ ਨੇ ਉਸੇ ਵੇਲੇ ਜੋ ਵੀ ਕਾਰਵਾਈ ਹੁੰਦੀ ਸੀ, ਲੱਗਦੇ ਸਾਰੇ ਬਾਕੀ ਅਫਸਰਾਂ ਨੂੰ ਨਾਲ ਲੈ ਕੇ ਉਹਨਾਂ ਨੇ ਜਿੱਥੋਂ ਵੀ ਫੋਨ ਉਹਨਾਂ ਨੂੰ ਹੋ ਸਕਦਾ ਸੀ, ਬਰਾਮਦ ਹੋ ਸਕਦਾ ਸੀ, ਉਹਨਾਂ ਨੇ ਕਾਰਵਾਈ ਕਰਾ ਕੇ ਅਤੇ ਭਰਾ ਦੇ ਚਿਹਰੇ 'ਤੇ ਖੁਸ਼ੀ ਲਿਆਉਂਦੀ ਸੀ। ਇਸ ਤੋਂ ਮਤਲਬ ਮੈਂ ਕਹਿ ਰਿਹਾ ਸੀ ਕਿ ਜੋ ਪਹਿਲਾਂ ਮੈਨੂੰ ਮੇਰੀ ਉਹ ਹੋ ਗਈ ਸੀ ਕਿ ਲੱਗਦਾ ਸੀ ਕਿ ਹੁਣ ਨਹੀਂ ਮਿਲਣਾ, ਉਮੀਦ ਬਿਲਕੁਲ ਮੇਰੀ ਖਤਮ ਹੋ ਗਈ ਸੀ। ਮੈਂ ਇੰਨਾ ਪਰੇਸ਼ਾਨ ਹੋ ਗਿਆ ਸੀ ਕਿ ਫੋਨ ਦੀ ਤਾਂ ਛੱਡੋ, ਮੈਂ ਇਹ ਸੋਚ ਰਿਹਾ ਸੀ ਕਿ ਪਤਾ ਨਹੀਂ ਕੋਈ ਅੱਗੇ ਕਾਰਵਾਈ ਹੁੰਦੀ ਵੀ ਹੈ ਕਿ ਨਹੀਂ, ਜਾਂ ਫੋਨ ਇੰਨੀ ਮੁਸ਼ਕਲੋਂ, ਇੰਨੀ ਮਿਹਨਤੋਂ ਅਸੀਂ ਕਮਾ ਕੇ ਅਤੇ ਇਕੱਠਾ ਕਰਕੇ ਪੈਸਾ ਅਤੇ ਕਿਸੇ ਤਰ੍ਹਾਂ ਖਰੀਦਦੇ ਹਾਂ ਕੋਈ ਚੀਜ਼, ਅਤੇ ਕੋਈ 100 ਰੁਪਈਆ ਵੀ ਜੇ ਡਿੱਗ ਜਾਂਦਾ ਤਾਂ ਇਹ ਤਾਂ ਹਾਲੇ ਵਿਚਾਰੇ ਨੂੰ 6 ਮਹੀਨੇ ਹੋਏ ਸੀ ਮਸਾਂ ਫੋਨ ਖਰੀਦਿਆ ਸੀ ਇਹਨੇ, ਆਪਣੀ ਆਪਣੀ ਮਿਹਨਤ ਨਾਲ ਇਹਨੇ ਖਰੀਦਿਆ ਸੀ ਅਤੇ ਉਹ ਗੁੰਮ ਹੋ ਗਿਆ। ਇਹਦੇ ਨਾਲ ਅਸੀਂ ਵੀ ਟੈਨਸ਼ਨ 'ਚ ਹੈਗੇ ਸੀ, ਫਿਰ ਚੱਕਰ ਵੀ ਕੱਟ ਰਹੇ ਸੀ, ਡੇਲੀ ਆਉਣਾ ਜਾਣਾ ਪੈ ਰਿਹਾ ਸੀ। ਪਰ ਜਦੋਂ ਸਾਹਿਬ ਨੇ ਸੁਣੀ ਗੱਲ ਤਾਂ ਉਹਨਾਂ ਨੇ ਉਸੇ ਵੇਲੇ ਸਾਡੀ ਮਦਦ ਕੀਤੀ ਜੀ।
ਅਕਸਰ ਕਿਹਾ ਜਾਂਦਾ ਵੀ ਥਾਣਿਆਂ 'ਚ ਜ਼ਿਆਦਾਤਰ ਗਰੀਬਾਂ ਦੀ ਇਨਸਾਫ ਘੱਟ ਮਿਲਦਾ ਵਾ, ਸੁਣਵਾਈ ਘੱਟ ਹੁੰਦੀ ਆ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈਗੀ ਹੈ?
ਨਹੀਂ ਸਰ, ਸੁਣਵਾਈ ਹੁੰਦੀ ਹੈ, ਬਸ ਇੱਕ ਤੁਹਾਨੂੰ ਉੱਥੋਂ ਤੱਕ ਪਹੁੰਚਣ ਦਾ ਇੱਕ ਸਾਧਨ ਜਿਹੜਾ ਹੁੰਦਾ ਵਾ, ਉਹ ਤੁਹਾਡਾ ਬਿਲਕੁਲ ਹੋਣਾ ਚਾਹੀਦਾ ਵਾ। ਅਫਸਰ ਤੱਕ ਜੇ ਗੱਲ ਪਹੁੰਚੇਗੀ ਤਾਂ ਉਹਨਾਂ ਦਾ ਤੁਹਾਨੂੰ ਬਿਲਕੁਲ ਹੈਲਪ ਜ਼ਰੂਰ ਹੋਏਗੀ। ਭਾਜੀ ਸਾਡੇ ਨਾਲ ਹੈਗੇ ਆ, ਭਾਜੀ ਨੇ ਬਿਲਕੁਲ ਸਾਡਾ ਬਹੁਤ ਸਾਥ ਦਿੱਤਾ। ਬਾਕੀ ਉੱਦਾਂ ਤਾਂ ਆਉਂਦੇ ਰਹੇ ਆ ਪਹਿਲਾਂ, ਪਰ ਮੈਂ ਇਹ ਅੱਗੇ ਹੋ ਰਿਹਾ ਸੀ, ਮੈਨੂੰ ਉੱਦਾਂ ਸਾਹਿਬ ਹੁਣਾਂ ਨਾਲ ਗੱਲ ਕਰਨ ਦੀ ਕਦੇ ਕੋਈ ਆਦਤ ਹੈਗੀ ਨਹੀਂ ਹੈ। ਭਾਜੀ ਨੇ ਸਿੱਧਾ ਜਾ ਕੇ ਸਾਹਿਬ ਨਾਲ, SHO ਸਾਹਿਬ ਨਾਲ ਜਾ ਕੇ ਸਾਨੂੰ ਮਿਲਾਇਆ ਅਤੇ ਉੱਥੇ ਗੱਲ ਪਹੁੰਚੀ।
ਅਤੇ ਉਹਨਾਂ ਨੇ ਉਸੇ ਵੇਲੇ ਉਹ ਹੱਲ ਕੀਤਾ ਸਾਡੀ ਗੱਲ ਦਾ।
ਠੀਕ ਹੈ। ਅਸੀਂ ਦੇਖਦੇ ਜ਼ਿਆਦਾਤਰ ਕਈ SHO ਹੁੰਦੇ ਨੇ, ਥਾਣਿਆਂ ਦੇ ਬਾਹਰ ਆਪਣੇ ਕਮਰੇ ਤੋਂ ਬਾਹਰ ਬਿਠਾ ਛੱਡਦੇ, ਕਈ ਕਈ ਘੰਟਾ ਵੇਟ ਕਰਨਾ ਪੈਂਦਾ ਵਾ। ਤੁਹਾਨੂੰ ਇੱਥੇ ਇੰਤਜ਼ਾਰ ਤਾਂ ਨਹੀਂ ਕਰਨਾ ਪਿਆ ਬਹੁਤ ਚਿਰ?
ਨਹੀਂ ਨਹੀਂ ਸਰ, ਅਸੀਂ ਆਏ ਸੀ ਜਦੋਂ ਉਹਨਾਂ ਦੀ ਗੱਲ ਪਤਾ ਲੱਗੀ ਕਿ ਇਸ ਤਰ੍ਹਾਂ ਕੋਈ ਪ੍ਰੋਬਲਮ ਹੋ ਰਹੀ ਹੈ, ਹੈਂਡੀਕੈਪ ਬੱਚਾ ਹੈਗਾ, ਉਹਦੇ ਨਾਲ ਦਿੱਕਤ ਹੋਈ ਹੈ, ਅਤੇ ਉਹਨਾਂ ਨੇ ਉਸੇ ਵੇਲੇ ਸਿੱਧਾ ਸਾਹਮਣੇ ਸਾਨੂੰ ਬੁਲਾਇਆ ਕਿ ਤੁਸੀਂ ਸਿੱਧਾ ਅੰਦਰ ਆਓ। ਅੰਦਰ ਜਾ ਕੇ ਉਹਨਾਂ ਨਾਲ ਬਿਲਕੁਲ ਗੱਲਬਾਤ ਹੋਈ, ਆਪਣਾ ਉਹਨਾਂ ਨੇ ਗੱਲ ਵੀ ਸੁਣੀ ਸਾਡੀ ਅਤੇ ਜੋ ਵੀ ਲੈਂਦੀ ਅੱਗੇ ਕਾਰਵਾਈ ਸੀ ਉਹ ਕਰਕੇ ਅਤੇ ਸਾਨੂੰ ਫਿਰ।
ਕੀ ਧੰਨਵਾਦ ਕਰਦੇ ਹੋ ਜਨਾਬ ਉਹਨਾਂ ਦਾ?
ਬਿਲਕੁਲ, ਬਹੁਤ ਬਹੁਤ ਧੰਨਵਾਦ ਹੈ ਸਾਹਿਬ ਉਹਨਾਂ ਦਾ, ਉਹਨਾਂ ਨੇ ਜੋ ਸਾਡੇ ਗਰੀਬਾਂ ਦੀ ਗੱਲ ਸੁਣੀ। ਸਭ ਤੋਂ ਵੱਡੀ ਗੱਲ ਹੈ ਕਿ ਇਸ ਹੈਂਡੀਕੈਪ ਬੱਚੇ ਦੀ ਅੱਜ ਸੁਣੀ ਗਈ, ਇਹਦੀ ਸੁਣਵਾਈ ਹੋਈ, ਇਹ ਮੈਨੂੰ ਬਹੁਤ ਹੈਗੀ ਆ, ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈਗਾ ਸਾਡੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਜਿੱਥੇ ਪਰਿਵਾਰਕ ਮੈਂਬਰ ਖੁਸ਼ ਨੇ ਤੇ ਹਰ ਪਾਸਿਓਂ ਜਿਹੜੀ ਕਿ ਤਾਰੀਫਾਂ ਹੋ ਰਹੀਆਂ ਨੇ SHO Chheharta Vinod Sharma ਦੀਆਂ ਵੀ ਬਹੁਤ ਵਧੀਆ ਇਨਸਾਨ ਨੇ, ਗਰੀਬਾਂ ਦੇ ਮਸੀਹਾ ਨੇ ਖਾਸ ਕਰਕੇ ਜਿਵੇਂ ਕਿਹਾ ਲੋਕਾਂ ਨੇ। ਅਤੇ ਅੱਜ ਇਸ ਨੌਜਵਾਨ ਜਿਹੜਾ ਕਿ ਹੈਂਡੀਕੈਪ ਨੇ ਉਸ ਦੀ ਮਦਦ ਕਰਕੇ ਉਸ ਨੂੰ ਫੋਨ ਦੇ ਕੇ ਬੜਾ ਵੱਡਾ ਜਿਹੜਾ ਪੁੰਨ ਵਾਲਾ ਕੰਮ ਕੀਤਾ ਗਿਆ। ਲੜਕੇ ਦੀ ਮਾਤਾ ਨਾਲ ਜ਼ਰੂਰ ਗੱਲਬਾਤ ਕਰਾਂਗੇ। ਭੈਣ ਜੀ, ਕੀ ਲੱਗਦਾ ਸੀ ਤੁਹਾਡੇ ਬੇਟੇ ਦਾ ਫੋਨ ਤੁਹਾਨੂੰ ਵਾਪਸ ਮਿਲ ਜਾਣਾ? ਕੀ ਉਮੀਦ ਹੈਗੀ ਸੀ ਕੋਈ?
नहीं, मुझे नहीं उम्मीद थी कि अब मिलेगा, लेकिन चलो ये ਵੀਰ ਮੇਰੇ ਹੈਗੇ ਆ, ਇਹਨਾਂ ਨੇ ਮਦਦ ਕੀਤੀ है तो यहाँ तक हम फिर आए हैं।
ਹਾਂ, ਹੂੰ ਹੂੰ
यहाँ भी चलो इन्होंने आगे होके मेरी बात सब बताई तो चलो उन्होंने सुनी भी और फ़ोन दिलाया।
ਹੂੰ ਹੂੰ ਅਸੀਂ ਦੇਖਿਆ ਜਦੋਂ ਫੋਨ ਖੋਇਆ ਗਿਆ ਸੀ, ਜਦੋਂ ਥਾਣੇ ਆਇਆ ਸੀ ਸਾਡੇ ਨਾਲ ਸੁੰਦਰ ਆਇਆ ਸੀ, ਬੜੇ ਚਿਹਰੇ ਤੇ ਨਿਰਾਸ਼ਾ ਸੀ, ਰੋਂਦਾ ਬੜਾ ਸੀ ਚਿਹਰੇ ਤੇ। ਅੱਜ ਜਦੋਂ ਜਨਾਬ ਉਹਨਾਂ ਨੇ ਫੋਨ ਦਿੱਤਾ ਹੈ, ਡੱਬਾ ਨਵਾਂ ਪੈਕ, ਤੇ ਬੜਾ ਚਿਹਰੇ ਖੁਸ਼ੀ ਬੜੀ ਆਈ, ਬਹੁਤ ਖੜਖੜਾਇਆ ਸੀ।
बहुत खुश है, वहाँ भी घर में भी बहुत खुश था और उसको है कि मुझे मिल गया मोबाइल। हाँ, बाकी
ਅੱਜ ਤੁਹਾਡੇ ਵੱਲੋਂ ਕਿਸ ਤਰ੍ਹਾਂ ਸਨਮਾਨਿਤ ਕੀਤਾ ਗਿਆ? ਡੱਬਾ ਲਿਆਂਦਾ ਗਿਆ, ਮੂੰਹ ਮਿੱਠਾ ਕਰਾਇਆ ਗਿਆ?
हाँ, डिब्बा ले आए सरोपा सर को मैं मतलब सम्मानित किया।
ਠੀਕ ਹੈ ਜੀ, ਠੀਕ ਹੈ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਚਿਹਰੇ ਤੇ ਬਹੁਤ ਖੁਸ਼ੀ ਨੇ, ਭਾਵੇਂ ਗੱਲਾਂ ਨਹੀਂ ਨਿਕਲੀਆਂ ਪਰ ਭਾਵੁਕ ਹੋ ਰਹੇ ਨੇ। ਬਹੁਤ ਖੁਸ਼ੀ ਦਾ ਮੌਕਾ ਵਾ, ਸਮਾਂ ਬਹੁਤ ਸੋਹਣਾ ਵਾ, ਪ੍ਰਮਾਤਮਾ ਦਾ ਧੰਨਵਾਦ ਕਰਦੇ ਆ ਕਿਉਂਕਿ ਇਹ ਜਿਹੜਾ ਨੌਜਵਾਨ ਸੁੰਦਰ ਜਿਹੜਾ ਕਿ ਹੈਂਡੀਕੈਪ ਆ, ਪਰ ਫਿਰ ਵੀ ਭੀਖ ਮੰਗਣ ਦੀ ਬਜਾਏ ਮਿਹਨਤ ਕਰਕੇ ਆਪਣੀ ਰੋਟੀ ਜਿਹੜੀ ਕਮਾ ਰਿਹਾ। ਤੁਸੀਂ ਦੇਖ ਸਕਦੇ ਹੋ ਪੈਟਰੋਲ ਪੰਪ ਦੇ ਬਾਹਰ ਬਾਈਪਾਸ ਦੇ ਛੋਟਾ ਜਿਹਾ ਕੇ ਨੇ ਸਟਾਲ ਜਿਹਾ ਲਾ ਕੇ, ਛੋਟਾ ਜਿਹਾ ਦੁਕਾਨ ਲਾ ਕੇ ਆਪਣੀ ਕੁਰਕੁਰੇ ਜਾਂ ਹੋਰ ਚੀਜ਼ਾਂ ਦੀ ਜਿਹੜੀ ਦੁਕਾਨ 'ਤੇ ਲਗਾ ਕੇ ਮਿਹਨਤ ਕਰ ਰਿਹਾ, ਨਾ ਕਿ ਕਿਸੇ ਅਗਾੜੀ ਭੀਖ ਮੰਗ ਰਿਹਾ। ਪਰ ਉਹਨਾਂ ਜਦੋਂ ਇਸ ਤਰ੍ਹਾਂ ਧੱਕਾ ਹੋ ਜਾਣਾ ਕਿਤੇ ਕਿਤੇ ਬੇਇਨਸਾਫੀ ਲੱਗਦੀ ਆ। ਪਰ ਜਦੋਂ ਜਨਾਬ ਹੋਣਾਂ ਕੋਲ ਪਹੁੰਚੇ, SHO Chheharta Vinod Sharma ਦੇ ਧਿਆਨ ਵਿੱਚ ਲਿਆਂਦਾ ਇਹ ਮਾਮਲਾ ਤੇ ਕੁਝ ਘੰਟਿਆਂ ਵਿੱਚ ਹੀ ਜਿਹੜਾ ਮਾਮਲਾ ਸੁਲਝ ਗਿਆ ਅਤੇ ਨਵਾਂ ਫੋਨ ਜਿਹੜਾ ਕਿ ਸੈਮਸੰਗ ਦਾ ਹੈਂਡਓਵਰ ਕੀਤਾ ਗਿਆ ਸੁੰਦਰ ਦੇ। ਅਤੇ ਸੁੰਦਰ ਦਾ ਕਹਿਣਾ ਤੁਸੀਂ ਗੱਲਬਾਤ ਸੁਣੀ ਲਈ ਆ ਵੀ ਕਿੰਨੇ ਚਿਹਰੇ ਖੁਸ਼ੀ ਵੀ ਆ।
ਅਤੇ ਉਹਨਾਂ ਕਿਹਾ ਇਸ ਤਰ੍ਹਾਂ ਦੇ ਜਨਾਬ ਹੁਣ SHO ਜਿਹੜੇ ਵਧੀਆ ਨੇ ਹਰ ਥਾਣੇ 'ਚ ਹੋਣੇ ਚਾਹੀਦੇ ਨੇ, ਕਿਉਂਕਿ ਹਰ ਕਿਸੇ ਗਰੀਬ ਨੂੰ ਫਿਰ ਜਾ ਕੇ ਇਨਸਾਫ ਮਿਲਦਾ ਵਾ। ਤੇ ਹੁਣ ਗੱਲਬਾਤ ਜ਼ਰੂਰ ਕਰਾਂਗੇ SHO ਥਾਣਾ ਛੇਹਰਟੇ ਦੇ ਨਾਲ, ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ। ਹੁਣ ਗੱਲਬਾਤ ਕਰਾਂਗੇ SHO Chheharta Vinod Sharma ji ਸਾਡੇ ਨਾਲ ਨੇ। ਜਨਾਬ, ਵਧਾਈ ਦੇ ਪਾਤਰ ਹੋ। ਅੱਜ ਅਸੀਂ ਦੇਖਿਆ ਇੰਨੀ ਬਰਸਾਤ ਵਿੱਚ ਇਹ ਪਰਿਵਾਰ ਆਇਆ ਜਿਹਦਾ ਕਿ ਫੋਨ ਮਿਸਿੰਗ ਹੋਇਆ ਸੀ, ਤੁਹਾਡੇ ਵੱਲੋਂ ਫੋਨ ਦਿੱਤਾ ਗਿਆ। ਇਹ ਕਦੋਂ ਮਾਮਲਾ ਤੁਹਾਡੇ ਧਿਆਨ ਵਿੱਚ ਲਿਆਂਦਾ ਗਿਆ?
ਮੇਰੇ ਤੇ ਉਸੇ ਦਿਨ ਹੀ ਆਇਆ ਜੀ ਜਿੱਦਣ ਇਹ ਆਇਆ ਮੁੰਡਾ, ਮੈਨੂੰ 2 ਦਿਨ ਪਹਿਲਾਂ ਮਿਲਣ ਆਇਆ ਸੀ, 2 ਦਿਨ ਪਹਿਲਾਂ ਮਿਲਣ ਆਇਆ ਸੀ, ਉਸ ਟਾਈਮ ਮੇਰੇ ਧਿਆਨ 'ਚ ਆਇਆ।
ਕੀ ਦੱਸਿਆ ਕਿ ਆ ਕੇ ਨੌਜਵਾਨ ਕੋਲ ਦੱਸਾਂ ਨੂੰ ਸਾਂਝਾ ਕਰ ਦਿਓ, ਕੀ ਕੀ ਗੱਲ?
ਇੱਕ ਤਾਂ ਫੋਨ ਮਿਸਿੰਗ ਹੀ, ਕਹਿੰਦਾ ਮੈਂ ਕਾਫੀ ਦੇਰ ਤੋਂ ਭਾਲ ਕਰਵਾ ਰਿਹਾ ਪਰ ਮਿਲ ਨਹੀਂ ਰਿਹਾ ਮੇਰਾ। ਤੇ ਮੈਂ ਇੱਕ ਅੱਧੀ ਵਾਰ ਇੱਕ ਵਾਰ ਥਾਣੇ ਵੀ ਆਇਆ, ਜਦੋਂ ਮੇਰੇ ਧਿਆਨ 'ਚ ਆਇਆ ਤਾਂ ਆਪਾਂ ਪ੍ਰੋਮਪਟ ਐਕਸ਼ਨ ਕਰਦੇ ਫੋਨ ਰਿਕਵਰ ਕੀਤਾ ਦਾ।
ਅਸੀਂ ਦੇਖਿਆ ਜਦੋਂ ਥਾਣੇ ਪਹਿਲੋਂ ਆਇਆ ਸੀ, ਤੁਹਾਡੇ ਧਿਆਨ ਵਿੱਚ ਇਹ ਮਾਮਲਾ ਆਇਆ ਸੀ, ਉਦੋਂ ਇਸ ਨੌਜਵਾਨ ਦੇ ਚਿਹਰੇ 'ਤੇ ਖੁਸ਼ੀ ਨਹੀਂ ਸੀ, ਪਰ ਜਦੋਂ ਤੁਸੀਂ ਫੋਨ ਹੈਂਡਓਵਰ ਕੀਤਾ ਸੀ ਦੇਖਿਆ ਉਹਦੇ ਚਿਹਰੇ 'ਤੇ ਬਹੁਤ ਖੁਸ਼ੀ ਸੀ। ਅੱਜ ਤੁਹਾਡਾ ਮੂੰਹ ਮਿੱਠਾ ਵੀ ਕਰਾਇਆ ਗਿਆ, ਸਨਮਾਨਿਤ ਵੀ ਕੀਤਾ ਗਿਆ, ਇਹਦੇ ਬਾਰੇ ਕੀ ਕਹਿਣਾ ਜੀ?
ਨਹੀਂ ਵੇਖੋ ਜੀ, ਜਦੋਂ ਵੇਖੋ ਕਿਸੇ ਵਾਸਤੇ ਨਾ ਜਦੋਂ ਥੋੜ੍ਹਾ ਹੁੰਦਾ ਨਾ ਤਾਂ ਥੋੜ੍ਹਾ ਵੀ ਥੋੜ੍ਹੇ 'ਚੋਂ ਕੁਝ ਚੱਲ ਜੇ ਤਾਂ ਬਹੁਤ ਜ਼ਿਆਦਾ ਲੱਗਦਾ। ਅਤੇ ਕਿਸੇ ਵਾਸਤੇ ਹੋ ਸਕਦਾ ਵੀ ਜਿਹੜਾ ਬਹੁਤ ਜ਼ਿਆਦਾ ਕਿਸੇ ਨੂੰ ਲੱਗਦਾ ਵੀ ਉਹ ਕਿਸੇ ਦਾ ਥੋੜ੍ਹਾ ਹੁੰਦਾ। ਮਤਲਬ ਬੰਦੇ ਤੋਂ ਬੰਦੇ ਡਿਪੈਂਡ ਕਰਦਾ। ਅਤੇ ਇਸੇ ਫੋਨ ਬਹੁਤ ਵੈਲਿਊਏਬਲ ਚੀਜ਼ ਸੀ, ਫੋਨ ਬਹੁਤ ਵੈਲਿਊਏਬਲ ਚੀਜ਼ ਸੀ ਉਸ ਟਾਈਮ 'ਤੇ, ਲੈਣ ਦੀ ਮਤਲਬ ਉਸ ਟਾਈਮ ਸਮਰੱਥਾ ਨਹੀਂ ਸੀ। ਚਲੋ ਅੱਜ ਦਾ ਫੋਨ ਮਿਲ ਗਿਆ, ਖੁਸ਼ ਹੈ ਅਤੇ ਸਾਨੂੰ ਵੀ ਖੁਸ਼ੀ ਇਸ ਗੱਲ ਦੀ।
ਕੀ ਲੱਗਦਾ ਜਿਹੜਾ ਵਿਸ਼ਵਾਸ ਲੋਕਾਂ ਦਾ ਪੁਲਿਸ ਪ੍ਰਤੀ ਆ, ਕਿ ਲੱਗਦਾ ਵਿਸ਼ਵਾਸ ਇਸੇ ਤਰ੍ਹਾਂ ਬਣਿਆ ਰਹੂਗਾ, ਲੋਕਾਂ ਦੇ ਕੰਮ ਥਾਣਿਆਂ ਵਿੱਚ ਇਸੇ ਤਰ੍ਹਾਂ ਹੁੰਦੇ ਰਹਿਣਗੇ, ਨਾ ਕਿ ਲੋਕ ਨਿਰਾਸ਼ ਹੋ ਜਾਣਗੇ ਥਾਣਿਆਂ 'ਚ?
ਨਹੀਂ ਵੇਖੋ ਜੀ, ਪੁਲਿਸ ਮੈਕਸਿਮਮ ਐਫਰਟ ਕਰਦੀ ਹੈ ਵੀ ਸਾਰੇ ਘਰ ਖੁਸ਼ ਰਹਿਣ ਅਤੇ ਤਾਂ ਹੀ ਤਾਂ ਪੁਲਿਸ ਸੁਖੀ ਰਹੂਗੀ। ਅਤੇ ਸਾਡੀ ਸਾਰਿਆਂ ਦੀ ਇਹੀ ਕੋਸ਼ਿਸ਼ ਹੁੰਦੀ ਵੀ ਸਾਰੇ ਪਾਸੇ ਸੁੱਖ ਹੀ ਹੋਵੇ, ਕਦੇ ਚੋਰੀ ਲੁੱਟ ਖੋਹ ਇਹੋ ਜਿਹੀ ਕੋਈ ਵਾਰਦਾਤ ਨਾ ਹੋਵੇ, ਤਾਂ ਹੀ ਪੁਲਿਸ ਰਿਲੈਕਸ ਰਹੂਗੀ, ਬਾਕੀ ਕੰਮ ਕਰ ਸਕੂਗੀ। ਅਤੇ ਸਾਡੇ ਸਾਰਿਆਂ ਦੀ ਐਫਰਟ ਹਮੇਸ਼ਾ ਇਹੀ ਹੁੰਦੀ ਆ ਵੀ ਜਿਹੜਾ ਆਪਾਂ ਕੋਈ ਵਾਰਦਾਤ ਹੋਈ ਤਾਂ ਉਹਨੂੰ ਟਰੇਸ ਕਰ ਲਈਏ ਅਤੇ ਅਗਲੇ ਨੂੰ ਖੁਸ਼ੀ ਪਹੁੰਚਾਈਏ।
ਅਸੀਂ ਦੇਖਿਆ ਪਰਿਵਾਰਕ ਮੈਂਬਰ ਅੱਜ ਇਸ ਏਡੀ ਬਰਸਾਤ ਵਿੱਚ ਆਏ ਨੇ, ਮੀਂਹ ਵਰ੍ਹਦੇ ਚ ਆਏ ਨੇ। ਉਹਨਾਂ ਕਿਹਾ ਵੀ ਜਨਾਬ ਉਹਨਾਂ ਦਾ ਧੰਨਵਾਦ ਵੀ ਕਰਨਾ ਤੇ ਉਹਨਾਂ ਕਿਹਾ ਵੀ SHO ਸਾਹਿਬ ਇਲਾਕੇ ਦੇ ਜਿਵੇਂ ਨਸ਼ਾ ਮੁਕਤ ਕਰ ਰਹੇ ਨੇ, ਵੱਡਾ ਉਹਨਾਂ ਦਾ ਹੱਥ ਹੈ ਚੀਜ਼ ਨੂੰ ਲੈ ਕੇ ਨਸ਼ੇ ਨੂੰ ਬਹੁਤ ਠੱਲ ਪਾ ਰਹੇ ਨੇ। ਇਸ ਤਰ੍ਹਾਂ ਗਰੀਬਾਂ ਦਾ ਮਸੀਹਾ ਵੀ ਤੁਹਾਨੂੰ ਕਿਹਾ ਗਿਆ, ਹੋਰ ਬੜੇ ਵੱਡੇ ਸ਼ਬਦ ਕਹੇ ਗਏ ਨੇ ਵੀ ਸਾਡੇ ਭਾ ਦਾ ਰਾਹ ਵੀ ਬਣ ਕੇ ਆਇਆ ਕਿ ਸਾਡੇ ਬੱਚੇ ਦਾ ਫੋਨ ਸਾਨੂੰ ਵਾਪਸ ਕਰਾਇਆ ਗਿਆ।
ਜੀ ਵੇਖੋ ਜੀ, ਅਸੀਂ ਤਾਂ ਮੈਂ ਹਰ ਐਫਰਟ ਕਰਦਾ ਪਿਆ ਜੀ ਏਰੀਆ ਵਿੱਚ ਜਿਹਦੇ ਨਾਲ ਨਸ਼ਾ ਖਤਮ ਹੋ ਸਕੇ, ਕਿਉਂਕਿ ਇਹੀ ਜੜ੍ਹ ਹੈ ਵੀ ਜਿਹਦੇ ਕਰਕੇ ਲੁੱਟਾਂ ਖੋਹਾਂ ਵੀ ਹੁੰਦੀਆਂ ਜਾਂ ਚੋਰੀ ਦੀ ਵਾਰਦਾਤ ਹੁੰਦੀ, ਨਸ਼ੇ ਦੀ ਪੂਰਤੀ ਕਰਕੇ। ਮਤਲਬ ਸਾਨੂੰ ਸਾਫ਼ ਕਲੀਅਰ ਹੈ, ਜੋ ਮੇਰੀ ਅਬਜ਼ਰਵੇਸ਼ਨ ਰਹੀ ਹੈ ਵੀ ਚੋਰੀ ਵੀ ਉਸੇ ਕਰਕੇ ਹੁੰਦੀ ਹੈ ਵੀ ਨਸ਼ੇ ਦੀ ਪੂਰਤੀ ਕਰਕੇ, ਲੁੱਟਾਂ ਖੋਹਾਂ ਵੀ ਇਸੇ ਕਰਕੇ ਹੁੰਦੀਆਂ ਵੀ ਨਸ਼ੇ ਦੀ ਪੂਰਤੀ ਕਰਕੇ। ਜੇ ਆਪਾਂ ਨਸ਼ੇ ਨੂੰ ਰੋਕ ਲਵਾਂਗੇ ਤਾਂ ਵਾਰਦਾਤਾਂ ਵੀ ਘੱਟ ਜਾਣਗੀਆਂ।
ਕੀ ਲੱਗਦਾ ਨਹੀਂ ਜਿਵੇਂ ਇਹ ਨੌਜਵਾਨ ਹੈਂਡੀਕੈਪ ਹੈ, ਚੱਲਣ ਫਿਰ ਅਸਮਰਥ ਆ, ਨਾ ਕਿ ਭੀਖ ਮੰਗਣ ਦੀ ਬਜਾਏ ਆਪਣਾ ਖੁਦ ਕਾਰੋਬਾਰ ਕਰ ਰਿਹਾ, ਮਿਹਨਤ ਕਰ ਰਿਹਾ, ਚਾਹੇ ਛੋਟੀ ਜਿਹੀ ਕਾਰਟ ਲਗਾ ਕੇ ਕੁਛ ਵੀ ਇੱਕ ਦੁਕਾਨਦਾਰੀ ਲਾ ਕੇ ਮਿਹਨਤ ਕਰ ਰਿਹਾ, ਕੀ ਲੱਗਦਾ ਇਹ ਨੌਜਵਾਨ ਸੁਨੇਹਾ ਵੀ ਵਧੀਆ ਮੈਸੇਜ ਆਉਂਦਾ ਕਿਸੇ ਨੂੰ?
ਬਿਲਕੁਲ ਜੀ ਬਿਲਕੁਲ, ਮਤਲਬ ਇਸ ਕੰਡੀਸ਼ਨ 'ਚ ਵੀ ਮਤਲਬ ਆਪਣੀ ਪੂਰੀ ਮਿਹਨਤ ਕਰਕੇ ਆਪਣੀ ਰੋਟੀ ਪਾਣੀ ਖਾ ਰਿਹਾ, ਆਪਣੀ ਆਪਣੀ ਮਿਹਨਤ ਨਾਲ ਇਹਨੇ ਫੋਨ ਲਿਆ ਵਾ। ਅਤੇ ਮਤਲਬ ਮੈਨੂੰ ਤਾਂ ਬਹੁਤ ਵਧੀਆ ਲੱਗਾ ਅਤੇ ਇਹ ਇੰਸਪੀਰੇਸ਼ਨ ਵੀ ਹੋਣੀ ਚਾਹੀਦੀ ਬਾਕੀਆਂ ਵਾਸਤੇ ਜਿਹੜੇ ਪੂਰੇ ਸਹੀ ਸਲਾਮਤ ਹੋਣ ਦੇ ਬਾਵਜੂਦ ਹੀ ਲੁੱਟਾਂ ਖੋਹਾਂ, ਚੋਰੀਆਂ ਜਾਂ ਹੋਰ ਮਾੜੇ ਕੰਮ ਕਰ ਰਹੇ, ਤੇ ਸਾਰਿਆਂ ਵਾਸਤੇ ਇੰਸਪੀਰੇਸ਼ਨ ਵੀ ਹੋਣਾ ਚਾਹੀਦਾ ਹੈ।
ਅਸੀਂ ਦੇਖਿਆ ਲੋਕਾਂ ਦੇ ਮਨਾਂ 'ਚ ਇੱਕ ਡਰ ਹੁੰਦਾ ਪੁਲਿਸ ਦੇ ਪ੍ਰਤੀ, SHO ਸਾਹਿਬ ਦੇ ਪ੍ਰਤੀ, ਵੀ ਯਾਰ ਪਤਾ ਨਹੀਂ ਕਈ ਕਈ ਥਾਣਿਆਂ ਘੰਟਿਆਂ 'ਚ ਬਾਹਰ ਬਿਠਾ ਲੈਂਦੇ ਨੇ, ਪਤਾ ਨਹੀਂ ਗੱਲ ਸੁਣਦੀ ਕਿ ਨਹੀਂ ਸੁਣਦੇ। ਪਰ ਤੁਹਾਡੇ ਪ੍ਰਤੀ ਅੱਜ ਦੇਖਿਆ ਲੋਕਾਂ ਦਾ ਜਿਹੜਾ ਮਨ 'ਚ ਹੈਗਾ ਸੀ ਵੀ ਜਨਾਬ ਉਹਨਾਂ ਨੇ ਸਾਨੂੰ ਬੈਲ ਆਵਾਜ਼ ਅੰਦਰ ਮਾਰ ਕੇ, ਅੰਦਰ ਆਵਾਜ਼ ਮਾਰ ਕੇ ਸਾਨੂੰ ਬੁਲਾਇਆ, ਸਾਡੀ ਗੱਲ ਬੜੀ ਧਿਆਨ ਨਾਲ ਸੁਣੀ ਗਈ। ਨਹੀਂ ਤਾਂ ਹਮੇਸ਼ਾ ਲਾਂਭਾ ਹੁੰਦਾ ਵੀ SHO ਸਾਹਿਬ ਦੇ ਕਈ ਕਈ ਘੰਟੇ ਥਾਣੇ ਆਪਣੇ ਕਮਰੇ ਬਾਹਰ ਹੀ ਬਿਠਾ ਛੱਡਦੇ ਨੇ, ਸੁਣਵਾਈ ਘੱਟ ਕਰਦੇ ਨੇ। ਤੁਹਾਡਾ ਇਹਦੇ ਬਾਰੇ ਕੀ ਕਹਿਣਾ ਜੀ?
ਨਹੀਂ ਵੇਖੋ ਜੀ, ਇਹਦੇ ਬਾਰੇ ਮੈਂ ਕੀ ਕਹਿ ਸਕਦਾ ਵੀ ਮੈਂ ਤਾਂ ਜਦੋਂ ਦੀ ਪੁਲਿਸਿੰਗ ਸਿੱਖੀ, ਉਹ ਇੱਦਾਂ ਦੀ ਪੁਲਿਸਿੰਗ ਸਿੱਖੀ ਵੀ ਪਬਲਿਕ ਸੈਂਟਰਿਕ ਹੋਣੀ ਚਾਹੀਦੀ ਪੁਲਿਸਿੰਗ, ਵੀ ਆਪਾਂ ਲੋਕਾਂ ਦੀ ਸੇਵਾ ਵਾਸਤੇ, ਸਾਡਾ ਪਹਿਲਾ ਕਰਮ ਲੋਕਾਂ ਦੀ ਸੇਵਾ ਕਰਨਾ ਅਤੇ ਉਹਨਾਂ ਨੂੰ ਮਿਲਣਾ ਅਤੇ ਉਹਨਾਂ ਦੀ ਤਕਲੀਫ ਸੁਣਨਾ। ਅੱਧੀ ਚੀਜ਼ ਤਾਂ ਸੁਣ ਕੇ ਸਹੀ ਹੋ ਜਾਂਦੀ ਜੀ ਅਗਲੇ ਨੂੰ ਕੌਨਫੀਡੈਂਸ ਆ ਜਾਂਦਾ ਵੀ ਮੈਂ ਹੁਣ ਆਪਣੀ ਗੱਲ ਦੱਸ ਲਈ ਆ ਅਤੇ ਹੁਣ ਮੇਰਾ ਕੋਈ ਹੱਲ ਹੋ ਜਾਊਗਾ, ਅਤੇ ਹੋਣਾ ਵੀ ਚਾਹੀਦਾ।
ਅਸੀਂ ਦੇਖਿਆ ਜਦੋਂ ਤੁਸੀਂ ਮਿਲੇ ਸੀ ਇਸ ਨੌਜਵਾਨ ਸੁੰਦਰ ਨੂੰ, ਤੁਹਾਡਾ ਵੀ ਕਿਤੇ ਮਨ ਭਾਵੁਕ ਹੋ ਗਿਆ ਸੀ ਵੀ ਯਾਰ ਇਹ ਨੌਜਵਾਨ ਇਸ ਤਰ੍ਹਾਂ ਹੋ ਗਿਆ। ਤੁਸੀਂ ਬੜਾ ਸਟ੍ਰਿਕਟ, ਅਸੀਂ ਦੇਖਿਆ ਸਾਡੇ ਸਾਹਮਣੇ ਤੁਸੀਂ ਐਕਸ਼ਨ ਲਿਆ, ਆਪਣੇ ਥਾਣੇਦਾਰਾਂ ਨੂੰ ਬੈਲ ਮਾਰ ਕੇ ਬੁਲਾਇਆ ਵੀ ਫਟਾਫਟ ਜਿੱਦਾਂ ਮਰਜ਼ੀ ਇਹ ਚੀਜ਼ਾਂ ਹੋਣੀ ਚਾਹੀਦੀਆਂ ਨੇ। ਕੀ ਲੱਗਦਾ ਹਰ ਇੱਕ ਨੂੰ ਇਸ ਤਰ੍ਹਾਂ ਦੀ ਜਿਹੜੀ ਡਿਊਟੀ ਆ ਇਮਾਨਦਾਰੀ ਨਾਲ ਸਟਿਕ ਕਰਨੀ ਚਾਹੀਦੀ ਹੈ, ਚਾਹੇ ਜ਼ਰੂਰੀ ਨਹੀਂ ਵੀ ਤੁਹਾਡੇ ਤੱਕ ਹੀ ਮਾਮਲਾ ਪਹੁੰਚਣਾ ਚਾਹੀਦਾ, ਜੇਕਰ ਠੱਡੇ ਥਾਣੇਦਾਰ ਮੁਨਸ਼ੀ ਤੱਕ ਵੀ ਮਾਮਲਾ ਹੋਣਾ ਚਾਹੀਦਾ ਤੇ ਸਾਰਿਆਂ ਨੂੰ ਐਕਸ਼ਨ ਲੈਣਾ ਚਾਹੀਦਾ ਜੀ?
ਬਿਲਕੁਲ ਜੀ ਬਿਲਕੁਲ, ਜੇ ਅਸੀਂ ਹਰ ਲੈਵਲ ਤੋਂ ਲੋਕਾਂ ਦੀ ਸੁਣਵਾਈ ਕਰਨਾ ਸ਼ੁਰੂ ਕਰ ਦਾਂਗੇ ਤਾਂ ਲੋਕਾਂ 'ਚ ਜਿਹੜਾ ਰੋਸ਼ ਆ ਜਾਂ ਜਿਹੜਾ ਗੁੱਸਾ ਉਹ ਆਪਣੇ ਆਪ ਹੀ ਖਤਮ ਹੋ ਜਾਊਗਾ। ਹਰ ਕੋਈ ਆਪਣੇ ਲੈਵਲ 'ਤੇ ਸੁਣਨਾ ਸ਼ੁਰੂ ਕਰਕੇ ਖਤਮ ਕਰ ਦੇ ਉਹਨੂੰ, ਅਤੇ ਐਡੀ ਚੀਜ਼ ਐਸਕੇਲੇਟ ਨਹੀਂ ਹੁੰਦੀ, ਵੱਧਦੀ ਨਹੀਂ ਇੰਨੀ ਚੀਜ਼।
ਠੀਕ ਹੈ ਜੀ। ਮੇਰਾ ਲਾਸਟ ਸਵਾਲ ਹੈ ਜੀ, ਤੁਹਾਨੂੰ ਸਿੰਘਮ ਵੀ ਕਿਹਾ ਜਾਂਦਾ ਵਾ ਛੇਹਰਟੇ ਦਾ, ਕਿਉਂਕਿ ਤੁਸੀਂ ਕਹਿੰਦੇ ਜਾਂਬਾਜ਼ ਅਫਸਰ ਜੇ ਵੱਡੇ ਵੱਡੇ ਭਾਵੇਂ ਕੋਈ ਰਾਜਨੇਤਾ ਜੇ ਕਿਸੇ ਤੋਂ ਸੁਣਦੇ ਨਹੀਂ, ਜਿੱਥੇ ਕਿਤੇ ਆਪਣੀ ਹੱਕ ਦੀ ਗੱਲ ਹੈ ਜਾਂ ਕਿਤੇ ਮਰਜ਼ੀ ਜਿਹੜੀ ਬਹੁਤ ਚਲਾਉਂਦੇ, ਖਾਸ ਕਰਕੇ ਕਿਸੇ ਦਾ ਧੱਕਾ ਨਹੀਂ ਹੋਣ ਦਿੰਦੇ ਖਾਸ ਕਰਕੇ। ਤੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਨਸ਼ੇ ਨੂੰ ਲੈ ਕੇ? ਅਸੀਂ ਦੇਖਿਆ ਨਸ਼ੇ ਦਾ, ਜਿਵੇਂ ਤੁਸੀਂ ਨਸ਼ਾ ਯੁੱਧ ਚਲਾ ਰਹੇ ਹੋ, ਇੱਕ ਵੱਡੀ ਮੁਹਿੰਮ ਚਲਾ ਰਹੇ ਹੋ ਸਰਕਾਰ ਦੇ ਨਾਲ ਰਲ ਕੇ, ਕੀ ਅਪੀਲ ਕੀ ਕਰਨਾ ਚਾਹੋਗੇ ਛੇਹਰਟਾ ਵਾਸੀਆਂ ਨੂੰ?
ਦੇਖੋ ਜੀ, ਮੇਰੇ ਕਮਿਸ਼ਨਰ ਸਾਹਿਬ ਦੀਆਂ ਮੈਨੂੰ ਬੜੀ ਕਲੀਅਰ ਹਦਾਇਤਾਂ ਵਾ ਵੀ ਅਸੀਂ ਥੋੜ੍ਹਾ ਅਫੈਕਟਡ ਏਰੀਆ ਸੀ ਅਤੇ ਇਹਨੂੰ ਕੰਟਰੋਲ ਕਰਨਾ, ਅਤੇ ਆਪਾਂ ਹਰ ਐਫਰਟ ਕਰਦੇ ਇਹਨੂੰ ਕੰਟਰੋਲ ਕਰਨ ਵਾਸਤੇ। ਅਤੇ ਅੱਗੇ ਵੀ ਜੇ ਕੁਛ ਆਊਗਾ ਤਾਂ ਆਪਾਂ ਬਿਲਕੁਲ ਸਖਤੀ ਨਾਲ ਨਿਪਟਾਂਗੇ ਜੀ ਇਹਨੂੰ। ਮਤਲਬ ਇੱਦਾਂ ਨਹੀਂ ਵੀ ਕੋਈ ਕਿਸੇ ਕੋਲ ਫਿਰੌਤੀ ਲੈ ਗਿਆ ਜਾਂ ਕੋਈ ਫਾਇਰਿੰਗ ਕਰ ਗਿਆ ਜਾਂ ਬਚ ਜੂਗਾ, ਬਚਣ ਵਾਲਾ ਤਾਂ ਕੋਈ ਖਾਤਾ ਨਹੀਂ ਹੈਗਾ। ਜਿਨ੍ਹਾਂ ਵਾਸਤੇ ਸਾਡੀ ਹਮਦਰਦੀ ਪੂਰੀ ਹੈ, ਜਿੱਦਾਂ ਇਹੀ ਕੇਸ ਜਿਨ੍ਹਾਂ ਵਾਸਤੇ ਸਖਤੀ, ਸਾਡੀ ਸਖਤੀ ਪੂਰੀ ਹੈ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਗੱਲਬਾਤ ਤੁਸੀਂ ਸੁਣੀ ਆ, ਐਸ ਸਾਹਿਬ ਜਿਹੜੇ ਕਿ ਵਿਨੋਦ ਸ਼ਰਮਾ ਜੀ ਆ, ਬਹੁਤ ਵਧੀਆ ਗੱਲਬਾਤ ਕੀਤੀ ਆ ਤੇ ਉਹਨਾਂ ਕਿਹਾ ਵੀ ਜਿਹੜੇ ਨਸ਼ੇ ਸੁਦਾਗਰ ਨੇ ਜਾਂ ਜਿਹੜੇ ਸਾਡੇ ਜਿਹੜੇ ਗਲਤ ਕੰਮ ਕਰਦੇ ਨੇ, ਉਹਨਾਂ ਨੂੰ ਜਿਹੜਾ ਡਰਨ ਦੀ ਲੋੜ ਆ, ਆਮ ਬੰਦੇ ਸ਼ਰੀਫ ਬੰਦੇ ਨੂੰ ਕਿਸੇ ਡਰਨ ਦੀ ਲੋੜ ਨਹੀਂ ਆ, ਵਿੱਚ ਝੜਕ ਆਉਣ ਅਤੇ ਹਰ ਕਿਸੇ ਦਾ ਜਿਹੜਾ ਕੰਮ ਇਸ ਥਾਣੇ ਵਿੱਚ ਹੋਵੇਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।